ਇਹ ਛੇ ਵੱਜ ਕੇ ਚਾਲੀ ਮਿੰਟ ਦੇ ਉੱਤੇ ਉਹਨਾਂ ਨੇ ਐਫ ਆਈ ਆਰ ਦਰਜ ਕਰੀ ਹੈ ਤੇ ਇਹ ਦਰਜ ਕਰਨ ਦਾ ਸਮਾਂ ਹੈ ਐਂਟਰੀ ਦਾ। ਇੰਨੇ ਪੰਜ ਪੇਜ ਲਿਖੇ ਨੇ, ਟਾਈਪ ਕਰੇ ਹੋਣਗੇ, ਕਿੰਨਾ ਟਾਈਮ ਲੱਗਿਆ ਹੈ। ਤੇ ਪੌਣੇ ਅੱਠ ਵਜੇ, ਅੱਠ ਵਜੇ ਪਟਿਆਲੇ ਆ ਕੇ, ਐਡਰੈਸ ਇਹਦੇ 'ਚ ਉੱਥੇ ਰੀਜੈਂਸੀ ਹਾਈਟ ਦਾ ਹੈ ਮਾਲੀ ਦਾ, ਇੱਥੇ ਛਾਪਾ ਮਾਰਦਾ। ਇਹ ਤੋਂ ਇਹ ਪਤਾ ਲੱਗਦਾ ਵੀ ਇਹ ਕੋਈ ਯੋਜਨਾਬੱਧ ਕੰਮ ਸੀ, ਇਹ ਤਾਂ ਕਾਗਜ਼ੀ ਹੈ। ਦੂਜੀ ਗੱਲ ਇੱਕ ਹੋਰ ਜਿਹੜੀ ਮੈਂ ਕਹਿਣਾ ਚਾਹੁੰਦਾ, ਸਾਰੇ ਵਕੀਲ ਜਾਣਦੇ ਨੇ ਵੀ ਜਿਹੜਾ ਬੰਦੇ ਨੂੰ ਅਰੈਸਟ ਕਰਨਾ ਹੋਵੇ ਉਹਨੂੰ ਦੱਸਣਾ ਪੈਂਦਾ ਵੀ ਤੇਰੇ ਤੇ ਕੇਸ ਕੀ ਹੈ। ਵੈਸੇ ਤਾਂ ਐਫ ਆਈ ਆਰ the copy ਦੇਣੀ ਹੁੰਦੀ ਹੈ, ਕਿਉਂਕਿ ਜਿਹਨੇ ਐਫ ਆਈ ਆਰ ਦਰਜ ਕਰਾਈ ਉਹਨੂੰ ਤਾਂ ਜੇ ਨਹੀਂ ਦੇਣੀ ਹੈ, ਦੂਜੇ ਨੂੰ ਵੀ ਦੇਣੀ ਹੈ। ਨਹੀਂ ਵੀ ਦਿੱਤੀ, ਜਿਹੜਾ ਇੰਸਪੈਕਟਰ ਅਰੈਸਟ ਕਰਨ ਆਇਆ, ਇੱਕ ਤਾਂ ਉਹ ਸਾਦੇ ਕੱਪੜਿਆਂ 'ਚ ਆਇਆ। ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਕਿ ਉਹ ਆਪਦੀ ਨੇਮ ਪਲੇਟ ਬਾ ਵਰਦੀ ਆਵੇ ਤੇ ਦੂਰੋਂ ਪੜ੍ਹਿਆ ਜਾਵੇ। ਉਹ ਐ ਹੰਕਾਰ 'ਚ ਬੈਠਾ ਜਿਵੇਂ ਪਤਾ ਨਹੀਂ ਉਹ ਹਰਨਾਕਸ਼ੀ ਹੋਵੇ ਖੁਦ ਹੀ, ਤੇ ਉਹਨੂੰ ਇਹ ਪਤਾ ਨਹੀਂ ਵੀ ਧਰੂ ਭਗਤ ਵੀ ਰਹਿੰਦੇ ਨੇ। ਤੇ ਦੂਜਾ ਉਹ ਕਹਿੰਦਾ I T act ਦੀ ਸਤਾਹਠ ਧਾਰਾ ਦੇ ਥੱਲੇ ਤੁਹਾਡੇ ਤੇ ਐਫ ਆਈ ਆਰ ਹੋ ਗਈ, ਤੇ ਕਿਉਂਕਿ ਐਫ ਆਈ ਆਰ ਹੋ ਗਈ ਮੈਂ ਤੁਹਾਨੂੰ ਗ੍ਰਿਫਤਾਰ ਕਰਨਾ ਆ। ਆਹ ਮੇਰੇ ਕੋਲ ਐਫ ਆਈ ਆਰ ਹੈ। ਕੋਈ ਜਿਹਨੇ ਆਪਣੀ ਮਾਂ ਦਾ ਦੁੱਧ ਪੀਤਾ ਹੈ ਉਹ ਕੋਈ ਸਾਬਤ ਕਰਕੇ ਦਿਖਾ ਦੇ ਇੱਥੇ ਸਤਾਹਠ ਧਾਰਾ I T act ਦੀ ਲਿਖੀ ਹੋਵੇ। ਹੁਣ ਇਹ bhagwant mann ਉਹ ਜਿਹੜਾ ਪੁਲਿਸ ਉਹਦੀ ਪੇਟੀ ਕਿਉਂ ਨਹੀਂ ਲਾਉਂਦਾ, ਐਸ ਪੀ ਨੂੰ ਕਿਉਂ ਨਹੀਂ ਬੁਲਾਉਂਦਾ, ਡੀ ਜੀ ਪੀ ਨੂੰ ਕਿਉਂ ਨਹੀਂ ਬੁਲਾਉਂਦਾ ਵੀ ਆਹ ਤੁਹਾਡੀ ਕਾਰਗੁਜ਼ਾਰੀ ਹੈ। ਜੇ bhagwant mann ਦੀ, ਕਿਉਂਕਿ ਉਹ ਖੁਦ ਹੀ ਹੋਮ ਮਿਨਿਸਟਰ ਹੈ, ਗ੍ਰਹਿ ਮੰਤਰੀ ਹੈ, ਜੇ bhagwant mann ਦੀ ਸਰਕਾਰ ਦੀ ਇੰਨੀ ਨਿਕੰਮੀ ਕਾਰਗੁਜ਼ਾਰੀ ਹੈ ਇੱਕ ਬੰਦੇ ਨੂੰ ਫੜਨ ਦੇ ਵਿੱਚ, ਤੇ ਪੰਜਾਬ ਦਾ ਕੀ ਹਾਲ ਕਰਦਾ ਹੋਊਗਾ? ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣ ਨੂੰ ਕਰਦਾ। ਇੱਕ ਲਾਈਨ ਹੋਰ ਪੜ੍ਹ ਕੇ ਫਿਰ ਮੈਂ ਟੌਹੜਾ ਸਾਹਿਬ ਨੂੰ ਬੁਲਾਉਣਾ ਹੈ। ਲਿਖਿਆ ਕੀ ਹੈ? ਕਹਿੰਦਾ ਮੈਂ ਜੀ ਕੋਈ ਯੂਟਿਊਬ ਚੈਨਲ ਤੇ ਦੇਖਿਆ, ਕੋਈ ਬੰਦਾ ਉਹਦੀ ਇੰਟਰਵਿਊ ਲੈ ਰਿਹਾ ਸੀ, ਉਹਨਾਂ ਨੇ ਮਾਲਵਿੰਦਰ ਸਿੰਘ ਮਾਲੀ ਵੱਲੋਂ ਅਪਮਾਨਜਨਕ ਸ਼ਬਦਾਂ ਦੀ ਵਰਤੋਂ ਕਰਦੇ ਹੋਏ ਹਿੰਦੂ ਦੇਵੀ ਦੇਵਤਿਆਂ ਦੀ ਤੁਲਨਾ ਰਾਜਨੀਤਿਕ ਨੇਤਾਵਾਂ ਨਾਲ ਕੀਤੀ ਹੈ, ਜਿਸ ਨਾਲ ਮੈਨੂੰ ਤੇ ਹੋਰ ਹਿੰਦੂ ਸਮਾਜ ਨੂੰ ਕਾਫੀ ਰੋਸ ਹੈ। ਮਾਲਵਿੰਦਰ ਸਿੰਘ ਮਾਲੀ ਵੱਲੋਂ ਆਪਣੀ ਇੰਟਰਵਿਊ 'ਚ ਹਿੰਦੂ ਸਮਾਜ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ ਤੇ ਹਿੰਦੂ ਸਮਾਜ ਨੂੰ ਭੜਕਾਇਆ ਹੈ। ਹੁਣ ਹਿੰਦੂ ਸਮਾਜ ਤਾਂ ਭੜਕਿਆ ਨਹੀਂ, ਕਿਉਂਕਿ ਸਾਡੇ ਕੋਲ ਵੀਡੀਓ ਪਈਆਂ ਨੇ, ਉਹਨਾਂ ਪਈਆਂ ਵੀ ਤਾਂ ਸਿਆਸੀ ਬੰਦਾ ਹੈ, ਸਾਡੀਆਂ ਤਾਂ ਕੋਈ ਭਾਵਨਾਵਾਂ ਹੀ ਨਹੀਂ ਭੜਕੀਆਂ। ਇਹ ਭਾਵਨਾਵਾਂ ਭੜਕਾਉਣ ਦੀ ਕੋਸ਼ਿਸ਼ ਕਰਦਾ ਹੈ bhagwant mann। ਜਾਂ ਤਾਂ ਇਹਨੂੰ ਅੰਦਰ ਕਰੇ ਵੀ ਭੜਕਾ ਤਾਂ ਤੂੰ ਰਿਹਾ ਝੂਠ ਖਾ ਕੇ ਥਾਣੇ 'ਚ ਖਾ ਕੇ, ਨਾਲੇ ਡੀਜੀਪੀ ਨੂੰ ਪੁੱਛੇ ਵੀ ਆਹ ਦੱਸ, ਉਸੇ ਥਾਣੇ ਦੇ ਵਿੱਚ ਜਿਹੜੇ ਗੈਂਗਸਟਰ ਨੇ ਉਹਨਾਂ ਦੀਆਂ ਇੰਟਰਵਿਊ ਹੋ ਰਹੀਆਂ ਨੇ, ਫਿਰ ਮੁੱਕਰਦੇ ਨੇ, ਫਿਰ ਕਹਿੰਦੇ ਨੇ ਉਹ ਤਾਂ ਵਰਦੀ ਨਹੀਂ ਪਾਈ ਹੋਈ ਸੀ, ਉਹ ਉਹ ਦੂਜੇ ਦਿਨ ਉਹ ਜਿਹੜੇ ਕੱਪੜੇ ਕਹਿੰਦੇ ਉਹ ਪਾ ਕੇ ਇੰਟਰਵਿਊ ਦੇ ਦਿੰਦਾ ਹੈ। ਉਦੋਂ bhagwant mann ਨੂੰ ਸ਼ਰਮ ਨਹੀਂ ਆਈ ਵੀ ਮੈਂ ਹੋਮ ਮਿਨਿਸਟਰ ਯਾਰ, ਮੇਰੇ ਥੱਲੇ ਆਹ ਕੁਛ ਹੋ ਰਿਹਾ। ਮੈਂ ਸੱਚੀ ਸੱਚੀ ਕਹਿਣਾ, ਰੱਬ ਤੋਂ ਡਰ ਕੇ ਕਹਿਣਾ, ਮੈਨੂੰ ਹਸਪਤਾਲ ਜੇ ਕਦੇ ਵੀ ਕੁਝ ਇਹ ਲੱਗਦਾ ਹੁੰਦਾ ਵੀ ਇਹ ਬੰਦੇ ਨਾਲ ਜ਼ਿਆਦਤੀ ਹੋ ਗਈ, ਮੇਰਾ ਰੋਣਾ ਨਹੀਂ ਬੰਦ ਹੁੰਦਾ ਸੀ, ਯਾਰ ਇਹ ਇਲਾਜ ਕਰਾਉਣ ਆਇਆ ਸੀ, ਸਾਨੂੰ ਰੱਬ ਤੋਂ ਦੂਜੇ ਦਰਜੇ ਸਮਝਣ ਆਇਆ ਸੀ ਕਿ ਅਸੀਂ ਇਹਦਾ ਕੰਮ ਨਹੀਂ ਕਰਿਆ।
ਤੇ ਅਫਸੋਸ ਕਰਦੇ ਸੀ, ਉਹ ਤੋਂ ਮਾਫੀ ਮੰਗਦੇ ਸੀ ਔਰ ਉਹਦਾ ਇਲਾਜ ਵੀ ਕਰਦੇ ਸੀ। ਇਹ ਭਗਵੰਤ ਮਾਨ ਤੋਂ ਸ਼ਰਮ ਨਹੀਂ ਹੈਗੀ। ਮੈਂ ਮੈਂ ਇਹ ਸ਼ਬਦ ਵਰਤਦਾ, ਮੈਨੂੰ ਜਿਹਨੇ ਅੰਦਰ ਕਰਨਾ ਕਰਦੇ, ਕਿਉਂਕਿ ਪੰਜਾਬੀ 'ਚ ਅਸੀਂ ਕਹਿੰਦੇ ਹਾਂ ਰੋਜ਼ ਹੀ, ਜਿਹਨੇ ਲਾਤੀ ਲੋਈ ਉਹਦਾ ਕੀ ਕਰੇ ਕੋਈ। ਸੋ ਇਸ ਕਰਕੇ ਹੁਣ ਕੋਈ ਤਾਂ ਕੁਝ ਨਹੀਂ ਕਰੇਗਾ, ਪਰ ਆਹ ਲੋਕ ਕਰਨਗੇ। ਆ ਸਿਆਸਤਦਾਨ ਬੈਠੇ ਨੇ, ਆ ਹੁਣ ਤਾਂ ਦੇਖੋ ਤੁਸੀਂ ਕਿੰਨੇ ਬੈਠੇ ਨੇ, ਆਪੇ ਪਤਾ ਲੱਗ ਜੂਗਾ। ਇਹ ਇੰਨਾ ਕੋਈ ਅਸੀਂ ਵੰਗਾਂ ਪਾ ਕੇ ਬੈਠੇ ਹਾਂ। ਇਹ ਛੇ ਵੱਜ ਕੇ ਚਾਲੀ ਮਿੰਟ ਦੇ ਉੱਤੇ ਉਹਨਾਂ ਨੇ ਐਫ ਆਈ ਆਰ ਦਰਜ ਕਰੀ ਹੈ ਤੇ ਇਹ ਦਰਜ ਕਰਨ ਦਾ ਸਮਾਂ ਹੈ ਐਂਟਰੀ ਦਾ। ਇੰਨੇ ਪੰਜ ਪੇਜ ਲਿਖੇ ਨੇ, ਟਾਈਪ ਕਰੇ ਹੋਣਗੇ, ਕਿੰਨਾ ਟਾਈਮ ਲੱਗਿਆ ਹੈ। ਤੇ ਪੌਣੇ ਅੱਠ ਵਜੇ, ਅੱਠ ਵਜੇ ਪਟਿਆਲੇ ਆ ਕੇ, ਐਡਰੈਸ ਇਹਦੇ 'ਚ ਉੱਥੇ ਰੀਜੈਂਸੀ ਹਾਈਟ ਦਾ ਹੈ ਮਾਲੀ ਦਾ, ਇੱਥੇ ਛਾਪਾ ਮਾਰਦਾ। ਇਹ ਤੋਂ ਇਹ ਪਤਾ ਲੱਗਦਾ ਵੀ ਇਹ ਕੋਈ ਯੋਜਨਾਬੱਧ ਕੰਮ ਸੀ, ਇਹ ਤਾਂ ਕਾਗਜ਼ੀ ਹੈ। ਦੂਜੀ ਗੱਲ ਇੱਕ ਹੋਰ ਜਿਹੜੀ ਮੈਂ ਕਹਿਣਾ ਚਾਹੁੰਦਾ, ਸਾਰੇ ਵਕੀਲ ਜਾਣਦੇ ਨੇ ਵੀ ਜਿਹੜਾ ਬੰਦੇ ਨੂੰ ਅਰੈਸਟ ਕਰਨਾ ਹੋਵੇ ਉਹਨੂੰ ਦੱਸਣਾ ਪੈਂਦਾ ਵੀ ਤੇਰੇ ਤੇ ਕੇਸ ਕੀ ਹੈ। ਵੈਸੇ ਤਾਂ ਐਫ ਆਈ ਆਰ the copy ਦੇਣੀ ਹੁੰਦੀ ਹੈ, ਕਿਉਂਕਿ ਜਿਹਨੇ ਐਫ ਆਈ ਆਰ ਦਰਜ ਕਰਾਈ ਉਹਨੂੰ ਤਾਂ ਜੇ ਨਹੀਂ ਦੇਣੀ ਹੈ, ਦੂਜੇ ਨੂੰ ਵੀ ਦੇਣੀ ਹੈ। ਨਹੀਂ ਵੀ ਦਿੱਤੀ, ਜਿਹੜਾ ਇੰਸਪੈਕਟਰ ਅਰੈਸਟ ਕਰਨ ਆਇਆ, ਇੱਕ ਤਾਂ ਉਹ ਸਾਦੇ ਕੱਪੜਿਆਂ 'ਚ ਆਇਆ। ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਕਿ ਉਹ ਆਪਦੀ ਨੇਮ ਪਲੇਟ ਬਾ ਵਰਦੀ ਆਵੇ ਤੇ ਦੂਰੋਂ ਪੜ੍ਹਿਆ ਜਾਵੇ। ਉਹ ਐ ਹੰਕਾਰ 'ਚ ਬੈਠਾ ਜਿਵੇਂ ਪਤਾ ਨਹੀਂ ਉਹ ਹਰਨਾਕਸ਼ੀ ਹੋਵੇ ਖੁਦ ਹੀ, ਤੇ ਉਹਨੂੰ ਇਹ ਪਤਾ ਨਹੀਂ ਵੀ ਧਰੂ ਭਗਤ ਵੀ ਰਹਿੰਦੇ ਨੇ। ਤੇ ਦੂਜਾ ਉਹ ਕਹਿੰਦਾ I T act ਦੀ ਸਤਾਹਠ ਧਾਰਾ ਦੇ ਥੱਲੇ ਤੁਹਾਡੇ ਤੇ ਐਫ ਆਈ ਆਰ ਹੋ ਗਈ, ਤੇ ਕਿਉਂਕਿ ਐਫ ਆਈ ਆਰ ਹੋ ਗਈ ਮੈਂ ਤੁਹਾਨੂੰ ਗ੍ਰਿਫਤਾਰ ਕਰਨਾ ਆ। ਆਹ ਮੇਰੇ ਕੋਲ ਐਫ ਆਈ ਆਰ ਹੈ। ਕੋਈ ਜਿਹਨੇ ਆਪਣੀ ਮਾਂ ਦਾ ਦੁੱਧ ਪੀਤਾ ਹੈ ਉਹ ਕੋਈ ਸਾਬਤ ਕਰਕੇ ਦਿਖਾ ਦੇ ਇੱਥੇ ਸਤਾਹਠ ਧਾਰਾ I T act ਦੀ ਲਿਖੀ ਹੋਵੇ। ਹੁਣ ਇਹ ਭਗਵੰਤ ਮਾਨ ਉਹ ਜਿਹੜਾ ਪੁਲਿਸ ਆ ਉਹਦੀ ਪੇਟੀ ਕਿਉਂ ਨਹੀਂ ਲਾਉਂਦਾ, ਐਸ ਪੀ ਨੂੰ ਕਿਉਂ ਨਹੀਂ ਬੁਲਾਉਂਦਾ, ਡੀ ਜੀ ਪੀ ਨੂੰ ਕਿਉਂ ਨਹੀਂ ਬੁਲਾਉਂਦਾ ਵੀ ਆਹ ਤੁਹਾਡੀ ਕਾਰਗੁਜ਼ਾਰੀ ਹੈ। ਜੇ ਭਗਵੰਤ ਮਾਨ ਦੀ, ਕਿਉਂਕਿ ਉਹ ਖੁਦ ਹੀ ਹੋਮ ਮਿਨਿਸਟਰ ਹੈ, ਗ੍ਰਹਿ ਮੰਤਰੀ ਹੈ, ਜੇ ਭਗਵੰਤ ਮਾਨ ਦੀ ਸਰਕਾਰ ਦੀ ਇੰਨੀ ਨਿਕੰਮੀ ਕਾਰਗੁਜ਼ਾਰੀ ਹੈ ਇੱਕ ਬੰਦੇ ਨੂੰ ਫੜਨ ਦੇ ਵਿੱਚ, ਤੇ ਪੰਜਾਬ ਦਾ ਕੀ ਹਾਲ ਕਰਦਾ ਹੋਊਗਾ? ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣ ਨੂੰ ਕਰਦਾ। ਇੱਕ ਲਾਈਨ ਹੋਰ ਪੜ੍ਹ ਕੇ ਫਿਰ ਮੈਂ ਟੌਹੜਾ ਸਾਹਿਬ ਨੂੰ ਬੁਲਾਉਣਾ ਹੈ। ਲਿਖਿਆ ਕੀ ਹੈ? ਕਹਿੰਦਾ ਮੈਂ ਜੀ ਕੋਈ ਯੂਟਿਊਬ ਚੈਨਲ ਤੇ ਦੇਖਿਆ, ਕੋਈ ਬੰਦਾ ਉਹਦੀ ਇੰਟਰਵਿਊ ਲੈ ਰਿਹਾ ਸੀ, ਉਹਨਾਂ ਨੇ ਮਾਲਵਿੰਦਰ ਸਿੰਘ ਮਾਲੀ ਵੱਲੋਂ ਅਪਮਾਨਜਨਕ ਸ਼ਬਦਾਂ ਦੀ ਵਰਤੋਂ ਕਰਦੇ ਹੋਏ ਹਿੰਦੂ ਦੇਵੀ ਦੇਵਤਿਆਂ ਦੀ ਤੁਲਨਾ ਰਾਜਨੀਤਿਕ ਨੇਤਾਵਾਂ ਨਾਲ ਕੀਤੀ ਹੈ, ਜਿਸ ਨਾਲ ਮੈਨੂੰ ਤੇ ਹੋਰ ਹਿੰਦੂ ਸਮਾਜ ਨੂੰ ਕਾਫੀ ਰੋਸ ਹੈ। ਮਾਲਵਿੰਦਰ ਸਿੰਘ ਮਾਲੀ ਵੱਲੋਂ ਆਪਣੀ ਇੰਟਰਵਿਊ 'ਚ ਹਿੰਦੂ ਸਮਾਜ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ ਤੇ ਹਿੰਦੂ ਸਮਾਜ ਨੂੰ ਭੜਕਾਇਆ ਹੈ। ਹੁਣ ਹਿੰਦੂ ਸਮਾਜ ਤਾਂ ਭੜਕਿਆ ਨਹੀਂ, ਕਿਉਂਕਿ ਸਾਡੇ ਕੋਲ ਵੀਡੀਓ ਪਈਆਂ ਨੇ, ਉਹਨਾਂ ਪਈਆਂ ਵੀ ਤਾਂ ਸਿਆਸੀ ਬੰਦਾ ਹੈ, ਸਾਡੀਆਂ ਤਾਂ ਕੋਈ ਭਾਵਨਾਵਾਂ ਹੀ ਨਹੀਂ ਭੜਕੀਆਂ। ਇਹ ਭਾਵਨਾਵਾਂ ਭੜਕਾਉਣ ਦੀ ਕੋਸ਼ਿਸ਼ ਕਰਦਾ ਹੈ ਭਗਵੰਤ ਮਾਨ। ਜਾਂ ਤਾਂ ਇਹਨੂੰ ਅੰਦਰ ਕਰੇ ਵੀ ਭੜਕਾ ਤਾਂ ਤੂੰ ਰਿਹਾ ਝੂਠ ਖਾ ਕੇ ਥਾਣੇ 'ਚ ਖਾ ਕੇ, ਨਾਲੇ ਡੀਜੀਪੀ ਨੂੰ ਪੁੱਛੇ ਵੀ ਆਹ ਦੱਸ। ਉਸੇ ਥਾਣੇ ਦੇ ਵਿੱਚ ਜਿਹੜੇ ਗੈਂਗਸਟਰ ਨੇ ਉਹਨਾਂ ਦੀਆਂ ਇੰਟਰਵਿਊ ਹੋ ਰਹੀਆਂ ਨੇ, ਫਿਰ ਮੁੱਕਰਦੇ ਨੇ, ਫਿਰ ਕਹਿੰਦੇ ਨੇ ਉਹ ਤਾਂ ਵਰਦੀ ਨਹੀਂ ਪਾਈ ਹੋਈ ਸੀ, ਉਹ ਉਹ ਦੂਜੇ ਦਿਨ ਉਹ ਜਿਹੜੇ ਕੱਪੜੇ ਕਹਿੰਦੇ ਉਹ ਪਾ ਕੇ ਇੰਟਰਵਿਊ ਦੇ ਦਿੰਦਾ ਹੈ। ਉਦੋਂ bhagwant mann ਨੂੰ ਸ਼ਰਮ ਨਹੀਂ ਆਈ ਵੀ ਮੈਂ ਹੋਮ ਮਿਨਿਸਟਰ ਯਾਰ, ਮੇਰੇ ਥੱਲੇ ਆਹ ਕੁਝ ਹੋ ਰਿਹਾ। ਮੈਂ ਸੱਚੀ ਸੱਚੀ ਕਹਿਣਾ, ਰੱਬ ਤੋਂ ਡਰ ਕੇ ਕਹਿਣਾ, ਮੈਨੂੰ ਹਸਪਤਾਲ ਜੇ ਕਦੇ ਵੀ ਕੁਝ ਇਹ ਲੱਗਦਾ ਹੁੰਦਾ ਵੀ ਇਹ ਬੰਦੇ ਨਾਲ ਜ਼ਿਆਦਤੀ ਹੋ ਗਈ, ਮੇਰਾ ਰੋਣਾ ਨਹੀਂ ਬੰਦ ਹੁੰਦਾ ਸੀ, ਯਾਰ ਇਹ ਇਲਾਜ ਕਰਾਉਣ ਆਇਆ ਸੀ, ਸਾਨੂੰ ਰੱਬ ਤੋਂ ਦੂਜੇ ਦਰਜੇ ਸਮਝਣ ਆਇਆ ਸੀ ਕਿ ਅਸੀਂ ਇਹਦਾ ਕੰਮ ਨਹੀਂ ਕਰਿਆ, ਤੇ ਅਫਸੋਸ ਕਰਦੇ ਸੀ, ਉਹ ਤੋਂ ਮਾਫੀ ਮੰਗਦੇ ਸੀ ਔਰ ਉਹਦਾ ਇਲਾਜ ਵੀ ਕਰਦੇ ਸੀ। ਇਹ bhagwant mann ਤੋਂ ਸ਼ਰਮ ਨਹੀਂ ਹੈਗੀ। ਮੈਂ ਮੈਂ ਇਹ ਸ਼ਬਦ ਵਰਤਦਾ, ਮੈਨੂੰ ਜਿਹਨੇ ਅੰਦਰ ਕਰਨਾ ਕਰਦੇ, ਕਿਉਂਕਿ ਪੰਜਾਬੀ 'ਚ ਅਸੀਂ ਕਹਿੰਦੇ ਹਾਂ ਰੋਜ਼ ਹੀ, ਜਿਹਨੇ ਲਾਤੀ ਲੋਈ ਉਹਦਾ ਕੀ ਕਰੇ ਕੋਈ। ਸੋ ਇਸ ਕਰਕੇ ਹੁਣ ਕੋਈ ਤਾਂ ਕੁਝ ਨਹੀਂ ਕਰੇਗਾ, ਪਰ ਆ ਲੋਕ ਕਰਨਗੇ। ਆ ਸਿਆਸਤਦਾਨ ਬੈਠੇ ਨੇ, ਆ ਹੁਣ ਤਾਂ ਦੇਖੋ ਤੁਸੀਂ ਕਿੰਨੇ ਬੈਠੇ ਨੇ, ਆਪੇ ਪਤਾ ਲੱਗ ਜੂਗਾ। ਇਹ ਇੰਨਾ ਕੋਈ ਅਸੀਂ ਵੰਗਾਂ ਪਾ ਕੇ ਬੈਠੇ ਹਾਂ। ਉਹਨੂੰ ਦੱਸਣਾ ਪੈਂਦਾ ਵੀ ਤੇਰੇ ਤੇ ਕੇਸ ਕੀ ਹੈ। ਵੈਸੇ ਤਾਂ ਐਫ ਆਈ ਆਰ the copy ਦੇਣੀ ਹੁੰਦੀ ਹੈ, ਕਿਉਂਕਿ ਜਿਹਨੇ ਐਫ ਆਈ ਆਰ ਦਰਜ ਕਰਾਈ ਉਹਨੂੰ ਤਾਂ ਜੇ ਨਹੀਂ ਦੇਣੀ ਹੈ, ਦੂਜੇ ਨੂੰ ਵੀ ਦੇਣੀ ਹੈ। ਨਹੀਂ ਵੀ ਦਿੱਤੀ, ਜਿਹੜਾ ਇੰਸਪੈਕਟਰ ਅਰੈਸਟ ਕਰਨ ਆਇਆ, ਇੱਕ ਤਾਂ ਉਹ ਸਾਦੇ ਕੱਪੜਿਆਂ 'ਚ ਆਇਆ। ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਕਿ ਉਹ ਆਪਦੀ ਨੇਮ ਪਲੇਟ ਬਾ ਵਰਦੀ ਆਵੇ ਤੇ ਦੂਰੋਂ ਪੜ੍ਹਿਆ ਜਾਵੇ। ਉਹ ਐ ਹੰਕਾਰ 'ਚ ਬੈਠਾ ਜਿਵੇਂ ਪਤਾ ਨਹੀਂ ਉਹ ਹਰਨਾਕਸ਼ੀ ਹੋਵੇ ਖੁਦ ਹੀ, ਤੇ ਉਹਨੂੰ ਇਹ ਪਤਾ ਨਹੀਂ ਵੀ ਧਰੂ ਭਗਤ ਵੀ ਰਹਿੰਦੇ ਨੇ। ਤੇ ਦੂਜਾ ਉਹ ਕਹਿੰਦਾ I T act ਦੀ ਸਤਾਹਠ ਧਾਰਾ ਦੇ ਥੱਲੇ ਤੁਹਾਡੇ ਤੇ ਐਫ ਆਈ ਆਰ ਹੋ ਗਈ, ਤੇ ਕਿਉਂਕਿ ਐਫ ਆਈ ਆਰ ਹੋ ਗਈ ਮੈਂ ਤੁਹਾਨੂੰ ਗ੍ਰਿਫਤਾਰ ਕਰਨਾ ਆ। ਆਹ ਮੇਰੇ ਕੋਲ ਐਫ ਆਈ ਆਰ ਹੈ। ਕੋਈ ਜਿਹਨੇ ਆਪਣੀ ਮਾਂ ਦਾ ਦੁੱਧ ਪੀਤਾ ਹੈ ਉਹ ਕੋਈ ਸਾਬਤ ਕਰਕੇ ਦਿਖਾ ਦੇ ਇੱਥੇ ਸਤਾਹਠ ਧਾਰਾ I T act ਦੀ ਲਿਖੀ ਹੋਵੇ। ਹੁਣ ਇਹ bhagwant mann ਉਹ ਜਿਹੜਾ ਪੁਲਿਸ ਆ ਉਹਦੀ ਪੇਟੀ ਕਿਉਂ ਨਹੀਂ ਲਾਉਂਦਾ, ਐਸ ਪੀ ਨੂੰ ਕਿਉਂ ਨਹੀਂ ਬੁਲਾਉਂਦਾ, ਡੀ ਜੀ ਪੀ ਨੂੰ ਕਿਉਂ ਨਹੀਂ ਬੁਲਾਉਂਦਾ ਵੀ ਆਹ ਤੁਹਾਡੀ ਕਾਰਗੁਜ਼ਾਰੀ ਹੈ? ਜੇ bhagwant mann ਦੀ, ਕਿਉਂਕਿ ਉਹ ਖੁਦ ਹੀ ਹੋਮ ਮਿਨਿਸਟਰ ਹੈ, ਗ੍ਰਹਿ ਮੰਤਰੀ ਹੈ, ਜੇ bhagwant mann ਦੀ ਸਰਕਾਰ ਦੀ ਇੰਨੀ ਨਿਕੰਮੀ ਕਾਰਗੁਜ਼ਾਰੀ ਹੈ ਇੱਕ ਬੰਦੇ ਨੂੰ ਫੜਨ ਦੇ ਵਿੱਚ, ਤੇ ਪੰਜਾਬ ਦਾ ਕੀ ਹਾਲ ਕਰਦਾ ਹੋਊਗਾ?